ਜੀ ਨਮਸਕਾਰ ਜੀ। ਅੱਜ ਮੈਂ ਹੁਸ਼ਿਆਰਪੁਰ ਜਾ ਰਿਹਾ ਆਪਣੀ ਰਿਸ਼ਤੇਦਾਰੀ ਦੇ ਵਿੱਚ ਤੇ ਆ ਗਿਆ ਮੇਰੇ ਨਾਨਕਿਆਂ ਦਾ ਪਿੰਡ ਹਦੀਆਬਾਦ ਫਗਵਾੜਾ, ਤੇ ਫਗਵਾੜਾ ਕਮੇਟੀ ਦਾ ਹਿੱਸਾ ਹੈਗਾ। ਉਦੋਂ ਇਹ ਹਦੀਆਬਾਦ ਸੀ ਜਦੋਂ ਅਸੀਂ ਨਾਨਕੇ ਛੁੱਟੀਆਂ ਕੱਟਣ ਆਉਂਦੇ ਹੁੰਦੇ ਸੀ। ਜਿਹੜੇ ਮੇਰੇ ਹਮ ਉਮਰ ਨੇ ਜਾਂ ਲਗਭਗ 40-45 ਸਾਲ ਦੇ ਨੇ, ਉਹਨਾਂ ਨੂੰ ਪਤਾ ਨਾਨਕਿਆਂ ਦਾ, ਭੂਆ ਦਾ, ਮਾਸੀਆਂ ਦਾ, ਕਿਉਂਕਿ ਉਦੋਂ ਹੋਰ ਕੋਈ ਪਿਕਨਿਕ ਸਪੌਟ ਨਹੀਂ ਸੀ ਹੁੰਦੇ, ਕੋਈ ਬਹੁਤਾ ਹੋਰ ਐਂਟਰਟੇਨਮੈਂਟ ਦਾ ਸਾਧਨ ਨਹੀਂ ਸੀ ਹੁੰਦਾ ਤੇ ਇਹੀ ਤਿੰਨ ਰਿਸ਼ਤੇ ਹੁੰਦੇ ਸੀ, ਨਾਨਕਿਆਂ ਦੇ ਸਭ ਤੋਂ ਪਹਿਲਾਂ, ਫਿਰ ਭੂਆ ਤੇ ਫਿਰ ਮਾਸੀ, ਜਿੱਥੇ ਛੁੱਟੀਆਂ ਕੱਟਣ ਆਉਂਦੇ ਹੁੰਦੇ ਸੀ। ਇਹ ਉਹ ਬੱਸ ਸਟੈਂਡ ਆ ਜਿੱਥੇ ਖੜ੍ਹੇ ਹੋ ਕੇ ਅਸੀਂ ਆਪਣੇ ਵਾਪਸ ਜਾਣ ਲਈ ਬੱਸ ਦੀ ਉਡੀਕ ਕਰਦੇ ਹੁੰਦੇ ਜਾਂ ਇੱਥੇ ਉਤਰਦੇ ਹੁੰਦੇ ਸੀ। ਇਹ ਗਲੀ ਜਾਂਦੀ ਮੇਰੇ ਨਾਨਕਿਆਂ ਦੇ ਘਰ ਨੂੰ। ਤੇ ਬੜਾ ਚਾਅ ਹੁੰਦਾ ਸੀਗਾ। ਚਾਅ ਇਸ ਗੱਲ ਦਾ ਵੀ ਹੁੰਦਾ ਸੀ, ਜਦੋਂ ਛੁੱਟੀਆਂ ਕੱਟਣ ਜਾਣਾ, ਪਹਿਲਾਂ ਘਰਦਿਆਂ ਨੇ ਦੋ ਤਿੰਨ ਸੂਟ ਲੈ ਕੇ ਦੇਣੇ ਵੀ ਬੱਚਿਆਂ ਨੇ ਨਾਨਕਿਆਂ ਦੇ ਜਾਂ ਭੂਆ ਜਾਂ ਮਾਸੀ ਦੇ ਜਾਣਾ। ਤੇ ਫਿਰ ਦੂਸਰਾ ਚਾਅ ਹੁੰਦਾ ਸੀ ਜਦੋਂ ਉੱਥੇ ਛੁੱਟੀਆਂ ਕੱਟਣ ਜਾਣਾ, ਨਾਨਕਿਆਂ ਨੇ ਕੁਛ ਨਾ ਕੁਛ ਲੈ ਕੇ ਦੇਣਾ, ਕੱਪੜੇ ਲੈ ਕੇ ਦੇਣੇ, ਸ਼ਗਨ ਦੇਣੇ, ਬੜਾ ਚਾਅ ਹੁੰਦਾ ਸੀ। ਤੇ ਇਹ ਉਹ ਚੌਂਕ ਆ, ਇੱਥੇ ਮੇਰੇ ਦੋਸਤ ਦੀਪਾ, ਗੁਰਦੀਪ ਦੀਪਾ, ਜਿਹੜਾ ਅੱਜ ਕੱਲ੍ਹ ਕਾਫੀ ਫਗਵਾੜੇ ਦਾ ਫੇਮਸ ਲੀਡਰ ਆ, ਉਹਦੀ ਦੁਕਾਨ ਆ, ਇੱਥੇ ਬੈਠਦੇ ਹੁੰਦੇ ਸੀ। ਤੇ ਗੁਰਦੁਆਰਾ ਸਾਹਿਬ ਤੇ ਇਹ ਪਾਠਸ਼ਾਲਾ ਮੰਦਰ, ਜਿੱਥੇ ਜਦੋਂ ਛੁੱਟੀਆਂ ਕੱਟਣ ਆਉਣਾ ਤੇ ਬੜੇ ਚਾਅ ਨਾਲ ਇੱਥੇ ਸ਼ਾਮ ਨੂੰ ਜੋਤਾਂ ਜਗਾਉਣ ਲੋਕ ਆਉਂਦੇ ਹੁੰਦੇ ਸੀ ਤੇ ਅਸੀਂ ਵੀ ਆਪਣੇ ਨਾਨਕਿਆਂ ਦੇ, ਆਪਣੇ ਮਾਮੇ ਦੇ ਮੁੰਡਿਆਂ ਨਾਲ ਆਉਂਦੇ ਹੁੰਦੇ ਸੀ। ਗੱਲ ਕਰ ਰਹੇ ਸੀ ਵੀ ਨਾਨਕਿਆਂ ਦੇ ਜਾਂ ਭੂਆ ਦੇ ਜਾਂ ਮਾਸੀ ਦੇ ਜਾਣ ਦਾ ਬੜਾ ਚਾਅ ਹੁੰਦਾ ਸੀ ਤੇ ਬੜਾ ਪਿਆਰ ਵੀ ਹੁੰਦਾ ਸੀ ਇੱਕ ਦੂਜਿਆਂ ਦੇ ਨਾਲ, ਕਿਉਂਕਿ ਉਦੋਂ ਇਹ ਰਿਸ਼ਤੇ ਬੜੇ ਗਹਿਰੇ ਹੁੰਦੇ ਸੀ। ਅੱਜ ਜ਼ਿੰਦਗੀ ਇੰਨੀ ਤੇਜ਼ ਰਫ਼ਤਾਰੀ ਨਾਲ ਲੰਘ ਰਹੀ ਆ, ਦਿਲ ਬਹੁਤ ਕਰਦਾ ਸੀ ਰੁਕਣ ਨੂੰ ਵੀ ਰੁਕਾਂ, ਮਿਲ ਕੇ ਜਾਵਾਂ ਆਪਣੇ ਨਾਨਕਿਆਂ ਨੂੰ, ਪਰ ਅੱਗੇ ਸਮਾਂ ਦਿੱਤਾ ਹੋਇਆ। ਫਿਰ ਸੋਚਿਆ ਸ਼ਾਮੀਂ ਮਿਲ ਕੇ ਜਾਊਂਗਾ। ਨਾਲ ਨਾਲ ਦਿਖਾਓ, ਫਗਵਾੜਾ, ਹਦੀਆਬਾਦ, ਸਤਨਾਮਪੁਰਾ ਆ ਗਿਆ। ਤੇ ਸ਼ਾਮੀਂ ਵੀ ਵਾਪਸੀ ਸੁਨੇਹਾ ਆ ਗਿਆ ਕਿ ਸ਼ਾਮੀਂ ਕੋਈ ਗੈਸਟ ਆ ਰਹੇ ਨੇ ਔਰ ਪ੍ਰੋਗਰਾਮ ਹੈ, ਫਿਰ ਵਾਪਸ, ਫਿਰ ਮੇਰਾ ਇਹ ਨਾਨਕਿਆਂ ਦੇ ਜਾਣਾ ਮਿਸ ਹੋ ਗਿਆ। ਅੱਜ ਮੈਂ ਵਾਇਆ ਜਲੰਧਰ ਵੀ ਲੰਘ ਸਕਦਾ ਸੀ, ਪਰ ਇੱਧਰੋਂ ਦੀ ਲੰਘ ਰਿਹਾ ਤੇ ਯਾਦਾਂ ਤਾਜ਼ੀਆਂ ਹੋ ਜਾਂਦੀਆਂ। ਪਿੱਛੇ ਜੰਡਿਆਲਾ ਮੰਜਕੀ ਲੰਘਿਆ, ਧਾਲੀਵਾਲ, ਉਹ ਮੇਰੀ ਮਾਸੀ ਦਾ ਪਿੰਡ ਆ, ਉੱਥੇ ਵੀ ਛੁੱਟੀਆਂ ਕੱਟਣ ਆਉਂਦੇ ਸੀ। 15-15, 20-20 ਦਿਨ ਰਹਿਣਾ, ਲੜਨਾ, ਝਗੜਨਾ, ਪਿਆਰ ਮਾਮੇ ਮਾਮੀਆਂ ਦੇ ਨਾਲ, ਉਹਨਾਂ ਦੇ ਨਿਆਣਿਆਂ ਦੇ ਨਾਲ। ਮੈਂ ਹੁਣ ਆਪਣੇ ਮਾਮਿਆਂ ਦਾ ਜ਼ਿਕਰ ਕਰਾਂ, ਮੇਰੇ ਤਿੰਨ ਮਾਮੇ ਨੇ, ਮਾਮੇ ਸੀ, ਪਰ ਹੁਣ ਤਿੰਨੋਂ ਹੀ ਨਹੀਂ ਇਸ ਦੁਨੀਆ 'ਚ ਰਹੇ, ਸਵਰਗ ਸਿਧਾਰ ਗਏ ਨੇ। ਵੱਡਾ ਮਾਮਾ ਰਾਮ ਤੀਰਥ, ਜਿਹੜਾ ਬੜਾ ਦਬਕੇ ਵਾਲਾ ਹੁੰਦਾ ਸੀ, ਫਿਰ ਪੱਪੀ ਮਾਮਾ, ਫਿਰ ਬਿੱਟੂ ਮਾਮਾ, ਫਿਰ ਉਹਨਾਂ ਦੇ ਨਿਆਣੇ।
ਵੱਡੇ ਮਾਮੇ ਦਾ ਵੱਡਾ ਮੁੰਡਾ ਰਾਣਾ, ਜਿਹਨੂੰ ਆਪਾਂ ਪੰਡਤ ਸੰਦੀਪ ਭਾਰਦਵਾਜ ਜੋਤਸ਼ੀ ਐਸਟ੍ਰੋਲੋਜਿਸਟ ਦੇ ਨਾਮ ਨਾਲ ਜਾਣਦੇ ਆਂ। ਛੋਟਾ ਕਾਲਾ, ਉਹ ਅੱਜਕੱਲ੍ਹ USA ਆ। ਪੱਪੀ ਮਾਮੇ ਦਾ ਮੁੰਡਾ ਵੀਰੂ ਤੇ ਛੋਟੇ ਮਾਮੇ ਬਿੱਟੂ ਮਾਮੇ ਦੇ ਮੁੰਡੇ ਸੋਨੂ, ਜੋ ਅੱਜਕੱਲ੍ਹ ਆਇਆ ਹੋਇਆ ਬਾਹਰੋਂ ਇੰਗਲੈਂਡ ਤੋਂ, ਛੋਟਾ ਪੁਨੀਤ ਪੰਡਤ। ਅੱਜ ਤੇਜ਼ੀ ਨਾਲ ਸਮਾਂ ਇੰਨੀ ਬੀਤ ਰਿਹਾ ਕਿ ਇਹ ਰਿਸ਼ਤੇ ਦੂਰ ਹੁੰਦੇ ਜਾ ਰਹੇ, ਮਿਲਣ ਦਾ ਸਮਾਂ ਨਹੀਂ ਮਿਲ ਰਿਹਾ। ਇਹ 'ਚ ਸਾਰੇ ਕਸੂਰਵਾਰ ਆ, ਕਿਉਂਕਿ ਆਪਾਂ ਆਪਣੀ ਜ਼ਿੰਦਗੀ ਨੂੰ ਇੰਨਾ ਵਿਅਸਤ ਕਰ ਲਿਆ, ਰਿਸ਼ਤੇਦਾਰੀਆਂ ਪਿੱਛੇ ਛੁੱਟਦੀਆਂ ਜਾ ਰਹੀਆਂ। ਭੱਜ ਦੌੜ ਮਚੀ ਹੋਈ ਜ਼ਿੰਦਗੀ 'ਚ, ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਪਰ ਕਿਤੇ ਕਿਤੇ ਮਨ 'ਚ ਆਉਂਦਾ ਕਿ ਉਹ ਜਿਹੜਾ ਬਚਪਨ ਦਾ ਸਮਾਂ ਸੀ, ਸਲੋ ਸਪੀਡ ਸੀ, ਬਿਨਾਂ ਮੋਬਾਈਲ ਤੋਂ ਸੀ, ਜਿੱਥੇ ਜਾਣਾ ਉੱਥੇ ਹੀ ਰਹਿ ਜਾਣਾ। ਤੇ ਕਦੇ ਚਿੱਠੀ ਆਉਣੀ ਜਾਂ ਕਾਰਡ ਆਉਣਾ, 15 ਪੈਸੇ, 25 ਪੈਸੇ, 35 ਪੈਸੇ ਵਾਲਾ ਹੁੰਦਾ ਸੀ, ਨੀਲਾ ਚਿੱਠੀ ਹੁੰਦੀ ਸੀ, ਉਹ ਆਉਣੀ ਤੇ ਫੇਰ ਪਤਾ ਲੱਗਣਾ ਵੀ ਹੁਣ ਵਾਪਸ ਵੀ ਜਾਣਾ। ਤੇ ਜਦੋਂ ਵਾਪਸ ਜਾਣਾ ਉਦੋਂ ਰੋਣਾ ਵੀ, ਵੀ ਨਹੀਂ ਜਾਣਾ, ਲੜਨਾ ਵੀ। ਇਹੀ ਸੁੱਖ ਸੁੱਖਣੀ ਵੀ ਅੱਜ ਬੱਸਾਂ ਦੀ ਹੜਤਾਲ ਹੋਵੇ, ਬੱਸ ਨਾ ਹੀ ਆਵੇ। ਤੇ ਕਈ ਵਾਰੀ ਏਦਾਂ ਹੋ ਵੀ ਜਾਂਦਾ ਸੀਗਾ ਤੇ ਉਦੋਂ ਬੜਾ ਇੱਕ ਚਾਅ ਜਿਹਾ ਹੁੰਦਾ ਸੀਗਾ। ਇਹ ਸ਼ੂਗਰ ਮਿਲ ਵੀ ਆ ਜੀ, ਜਿੱਥੇ ਮੈਂ 93-4 ਦੇ ਵਿੱਚ ਲਗਭਗ 6-7 ਮਹੀਨੇ ਐਜ਼ ਅ ਕੰਪਿਊਟਰ ਆਪਰੇਟਰ ਦੀ ਨੌਕਰੀ ਕੀਤੀ ਸੀਗੀ। ਨਾਨਕਿਆਂ ਨਾਲ ਮੇਰਾ ਪਹਿਲਾਂ ਵੀ ਬੜਾ ਪਿਆਰ ਸੀ, ਪਰ ਉਦੋਂ ਪਿਆਰ ਹੋਰ ਗਹਿਰਾ। ਦਬਕੇ ਵਾਲਾ ਹੁੰਦਾ ਸੀ, ਫਿਰ ਪੱਪੀ ਮਾਮਾ, ਫਿਰ ਬਿੱਟੂ ਮਾਮਾ, ਫਿਰ ਉਹਨਾਂ ਦੇ ਨਿਆਣੇ। ਵੱਡੇ ਮਾਮੇ ਦਾ ਵੱਡਾ ਮੁੰਡਾ ਰਾਣਾ, ਜਿਹਨੂੰ ਆਪਾਂ ਪੰਡਤ ਸੰਦੀਪ ਭਾਰਦਵਾਜ ਜੋਤਸ਼ੀ ਐਸਟ੍ਰੋਲੋਜਿਸਟ ਦੇ ਨਾਮ ਨਾਲ ਜਾਣਦੇ ਆਂ। ਛੋਟਾ ਕਾਲਾ, ਉਹ ਅੱਜਕੱਲ੍ਹ USA ਆ। ਪੱਪੀ ਮਾਮੇ ਦਾ ਮੁੰਡਾ ਵੀਰੂ ਤੇ ਛੋਟੇ ਮਾਮੇ ਬਿੱਟੂ ਮਾਮੇ ਦੇ ਮੁੰਡੇ ਸੋਨੂ, ਜੋ ਅੱਜਕੱਲ੍ਹ ਆਇਆ ਹੋਇਆ ਬਾਹਰੋਂ ਇੰਗਲੈਂਡ ਤੋਂ, ਛੋਟਾ ਪੁਨੀਤ ਪੰਡਤ। ਅੱਜ ਤੇਜ਼ੀ ਨਾਲ ਸਮਾਂ ਇੰਨੀ ਬੀਤ ਰਿਹਾ ਕਿ ਇਹ ਰਿਸ਼ਤੇ ਦੂਰ ਹੁੰਦੇ ਜਾ ਰਹੇ, ਮਿਲਣ ਦਾ ਸਮਾਂ ਨਹੀਂ ਮਿਲ ਰਿਹਾ। ਇਹ 'ਚ ਸਾਰੇ ਕਸੂਰਵਾਰ ਆ, ਕਿਉਂਕਿ ਆਪਾਂ ਆਪਣੀ ਜ਼ਿੰਦਗੀ ਨੂੰ ਇੰਨਾ ਵਿਅਸਤ ਕਰ ਲਿਆ, ਰਿਸ਼ਤੇਦਾਰੀਆਂ ਪਿੱਛੇ ਛੁੱਟਦੀਆਂ ਜਾ ਰਹੀਆਂ। ਭੱਜ ਦੌੜ ਮਚੀ ਹੋਈ ਜ਼ਿੰਦਗੀ 'ਚ, ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਪਰ ਕਿਤੇ ਕਿਤੇ ਮਨ 'ਚ ਆਉਂਦਾ ਕਿ ਉਹ ਜਿਹੜਾ ਬਚਪਨ ਦਾ ਸਮਾਂ ਸੀ, ਸਲੋ ਸਪੀਡ ਸੀ, ਬਿਨਾਂ ਮੋਬਾਈਲ ਤੋਂ ਸੀ, ਜਿੱਥੇ ਜਾਣਾ ਉੱਥੇ ਹੀ ਰਹਿ ਜਾਣਾ। ਤੇ ਕਦੇ ਚਿੱਠੀ ਆਉਣੀ ਜਾਂ ਕਾਰਡ ਆਉਣਾ, 15 ਪੈਸੇ, 25 ਪੈਸੇ, 35 ਪੈਸੇ ਵਾਲਾ ਹੁੰਦਾ ਸੀ, ਨੀਲਾ ਚਿੱਠੀ ਹੁੰਦੀ ਸੀ, ਉਹ ਆਉਣੀ ਤੇ ਫੇਰ ਪਤਾ ਲੱਗਣਾ ਵੀ ਹੁਣ ਵਾਪਸ ਵੀ ਜਾਣਾ। ਤੇ ਜਦੋਂ ਵਾਪਸ ਜਾਣਾ ਉਦੋਂ ਰੋਣਾ ਵੀ, ਵੀ ਨਹੀਂ ਜਾਣਾ, ਲੜਨਾ ਵੀ। ਇਹੀ ਸੁੱਖ ਸੁੱਖਣੀ ਵੀ ਅੱਜ ਬੱਸਾਂ ਦੀ ਹੜਤਾਲ ਹੋਵੇ, ਬੱਸ ਨਾ ਹੀ ਆਵੇ। ਤੇ ਕਈ ਵਾਰੀ ਏਦਾਂ ਹੋ ਵੀ ਜਾਂਦਾ ਸੀਗਾ ਤੇ ਉਦੋਂ ਬੜਾ ਇੱਕ ਚਾਅ ਜਿਹਾ ਹੁੰਦਾ ਸੀਗਾ। ਇਹ ਸ਼ੂਗਰ ਮਿਲ ਵੀ ਆ ਜੀ, ਜਿੱਥੇ ਮੈਂ 93-4 ਦੇ ਵਿੱਚ ਲਗਭਗ 6-7 ਮਹੀਨੇ ਐਜ਼ ਅ ਕੰਪਿਊਟਰ ਆਪਰੇਟਰ ਦੀ ਨੌਕਰੀ ਕੀਤੀ ਸੀਗੀ।
ਨਾਨਕਿਆਂ ਨਾਲ ਮੇਰਾ ਪਹਿਲਾਂ ਵੀ ਬੜਾ ਪਿਆਰ ਸੀ, ਪਰ ਉਦੋਂ ਪਿਆਰ ਹੋਰ ਗਹਿਰਾ ਹੋ ਗਿਆ ਜਦੋਂ ਮੈਂ ਇੱਥੇ ਪੜ੍ਹਨ ਲਈ ਪਲਾਹੀ ਪੋਲੀਟੈਕਨਿਕ 'ਚ Diploma in Computer Application plus 2 ਕਰਨ ਤੋਂ ਬਾਅਦ ਆਇਆ ਸੀਗਾ। ਉਦੋਂ ਤੋਂ ਇੱਥੇ ਮੇਰਾ ਫਰੈਂਡਸ਼ਿਪ ਸਰਕਲ ਜਾਂ ਆਪਣੇ ਮਾਮਿਆਂ ਦੇ ਬੱਚਿਆਂ ਨਾਲ, ਮਾਮੇ ਮਾਮੀਆਂ ਨਾਲ, ਨਾਨਾ ਜੀ ਨਾਲ, ਨਾਨੀ ਨਾਲ ਬਹੁਤ ਜ਼ਿਆਦਾ ਪਿਆਰ ਪੈ ਗਿਆ। ਤੇ ਜਦੋਂ ਵਾਪਸ ਜਾਣਾ ਹੁੰਦਾ ਤੇ ਬੜਾ ਰੋਣਾ, ਲੜਨਾ ਤੇ ਚਾਅ ਹੁੰਦਾ ਸੀ। ਉਹ ਸਮਾਂ ਵਧੀਆ ਸੀ। ਚਲੋ, ਜਿੱਦਾਂ ਦਾ ਸਮਾਂ ਹੋਵੇ, ਉਹਨੂੰ ਹੱਸ ਖੇਡ ਕੇ ਜੀਣਾ ਚਾਹੀਦਾ, ਪਰ ਰਿਸ਼ਤੇਦਾਰੀਆਂ ਦੇ ਨਾਲ ਜਿਹੜਾ ਮੇਰਾ ਮੰਨਣਾ ਵਾ ਵੀ ਇਹ ਪਿਆਰ ਜ਼ਰੂਰ ਬਰਕਰਾਰ ਰੱਖਣਾ ਚਾਹੀਦਾ ਆਪਣੇ ਨਿਆਣਿਆਂ ਨੂੰ। ਜੇਹੜੇ ਹੁਣ ਅਸੀਂ ਆਪਣੇ ਨਿਆਣਿਆਂ ਵਾਲੇ ਹੋ ਗਏ ਆਂ, ਜੇਹੜੇ ਮੇਰੇ ਹਮ ਉਮਰ, ਉਹਨਾਂ ਨੂੰ ਜ਼ਰੂਰ ਚਾਹੀਦਾ ਕਿ ਇਹ ਜੇਹੜੇ ਤਿੰਨ ਚਾਰ ਰਿਸ਼ਤੇ ਬਚੇ ਹੋਏ ਨੇ, ਅੱਵਲ ਤਾਂ ਸਾਰੇ ਇਹਨਾਂ ਤਿੰਨਾਂ ਚਾਰਾਂ ਰਿਸ਼ਤਿਆਂ ਚੋਂ ਸਾਰੇ ਬਾਹਰ ਹੀ ਗਏ ਹੁੰਦੇ, ਉਹਨਾਂ ਦੇ ਬੱਚੇ ਜਾਂ ਆਪ ਮਾਮੇ ਮਾਮੀਆਂ ਭੂਆ ਬਾਹਰ ਚਲ ਗਏ ਨੇ। ਜਦੋਂ ਵੀ ਤੁਹਾਡਾ ਕਿਤੇ ਟਾਈਮ ਲੱਗੇ, ਚਲੋ 15-20 ਦਿਨ ਲਈ, ਨਹੀਂ ਹੁਣ ਟਾਈਮ ਕੱਢ ਸਕਦੇ, ਵੀ ਦਿਨ ਦੇ ਵਿੱਚ ਇੱਕ ਵਾਰੀ ਜ਼ਰੂਰ ਸਾਲ ਦੇ ਵਿੱਚ 6 ਮਹੀਨੇ 'ਚ ਆਪਣੇ ਨਿਆਣਿਆਂ ਨੂੰ ਆਪਣੀ ਭੂਆ ਦੇ, ਉਹਨਾਂ ਦੀ ਭੂਆ ਦੇ, ਨਾਨਕਿਆਂ ਦੇ, ਉਹਨਾਂ ਦੇ ਨਾਨਕਿਆਂ ਦੇ, ਮਾਸੀਆਂ ਦੇ, ਆਪਣੀ ਮਾਸੀ ਦੇ, ਉਹਨਾਂ ਦੀਆਂ ਮਾਸੀਆਂ ਦੇ ਲੈ ਕੇ ਜ਼ਰੂਰ ਜਾਣਾ ਚਾਹੀਦਾ। ਉਹਨਾਂ ਨੂੰ ਦੱਸਣਾ ਚਾਹੀਦਾ, ਰਿਸ਼ਤੇਦਾਰਾਂ ਦੀ ਅਹਿਮੀਅਤ ਦੱਸਣੀ ਚਾਹੀਦੀ ਆ। ਬਾਕੀ ਸਮਾਂ ਵਾ, ਜਿੱਦਾਂ ਚਾਹੇ ਉੱਦਾਂ ਚੱਲਣਾ ਚਾਹੀਦਾ। ਹੁਣ ਬਹੁਤ ਵਾਰੀ ਦੇਖੀ ਦਾ, ਜਦੋਂ ਜਾਈਦਾ ਮਾਸੀਆਂ ਦੇ ਪੋਤੇ ਪੋਤੀਆਂ, ਜਦੋਂ ਦਿਨ ਵਾਰ ਤੇ ਹੁਣ ਸਿਰਫ 2 ਦਿਨ ਹੀ ਰਹਿ ਗਏ, ਜਾਂ ਕੋਈ ਵਿਆਹ ਸ਼ਾਦੀ ਹੋਵੇ ਉਦੋਂ ਆਪਾਂ ਜਾਈਦਾ, ਜਾਂ ਕੋਈ ਗਮੀ ਹੋਵੇ ਉਦੋਂ ਜਾਈਦਾ, ਤੇ ਉੱਥੇ ਨਿਆਣੇ ਪਹਿਚਾਨਣੇ ਔਖੇ ਹੋ ਜਾਂਦੇ ਵੀ ਇਹ ਸਾਡੀ ਮਾਸੀ ਦਾ ਪੋਤਾ ਪੋਤੀ ਹੈ, ਸਾਡੇ ਮਾਮਿਆਂ ਦੇ ਆ। ਪਰ ਜੇ ਆਪਾਂ ਰੂਟੀਨ 'ਚ ਜਾਵਾਂਗੇ, ਇਹਨਾਂ ਰਿਸ਼ਤੇਦਾਰੀਆਂ ਨੂੰ ਬਰਕਰਾਰ ਰੱਖਾਂਗੇ, ਤਾਂ ਜ਼ਰੂਰ ਪਹੁੰਚਾਂਗੇ। ਚਲੋ, ਟ੍ਰੈਫਿਕ ਆ ਗਿਆ ਵਾ ਤੇ ਫਿਰ ਕਿਤੇ ਟਾਈਮ ਲੱਗਾ ਤੇ ਜ਼ਰੂਰ ਗੱਲ ਕਰਾਂਗੇ। ਧੰਨਵਾਦ। ਰਿਸ਼ਤੇਦਾਰੀਆਂ ਨੂੰ ਮਿਲੋ, ਮਿਲਾਓ, ਪਿਆਰ ਵਧਾਓ, ਨਫ਼ਰਤ ਛੱਡੋ। ਬਸ ਇਹੀ ਸੁਨੇਹਾ ਵਾ ਅੱਜ ਦਾ। ਬਾਕੀ ਜਲਦੀ ਮਿਲਾਂਗੇ ਗੱਲਾਂ ਐਵੇਂ-ਘੈਂਵੇ ਦੇ ਵਿੱਚ। ਇਹ ਵੀ ਵੈਸੇ ਜਦੋਂ ਵੀ ਸਮਾਂ ਮਿਲੇ ਜਾਣਾ ਜ਼ਰੂਰ ਚਾਹੀਦਾ। ਅੱਜ ਵੀ ਮੈਂ ਆਪਣੀ ਬੇਟੀ ਦੀ ਮਾਸੀ ਦੇ ਪਿੰਡ ਜਾ ਰਿਹਾ, ਯਾਨੀ ਕਿ ਜਿਹਨੂੰ ਪੰਜਾਬੀ 'ਚ ਕਹਿ ਲਈਏ ਆਪਣੀ ਸਾਲੀ ਨੂੰ ਮਿਲਣ ਜਾ ਰਿਹਾ। ਤੇ ਇੱਕ ਇੱਥੇ ਗੱਲ ਹੋਰ ਆ ਵੀ ਰਿਸ਼ਤੇਦਾਰ, ਜਿੱਦਾਂ ਗੁਰਦਾਸ ਮਾਨ ਦਾ ਵੀ ਗਾਣਾ, ਆਂਟੀ ਅੰਕਲ ਨਹੀਂ ਬੋਲਣਾ ਚਾਹੀਦਾ। ਜਿਹੜਾ ਸਹੀ ਰਿਸ਼ਤਾ ਬਣਦਾ ਆਪਣੇ ਸੰਸਕ੍ਰਿਤੀ ਦੇ ਮੁਤਾਬਕ ਉਹ ਬੋਲੋ, ਉਹਦੇ 'ਚ ਪਿਆਰ ਝਲਕਦਾ, ਪਿਆਰ ਪੈਦਾ ਹੁੰਦਾ, ਬੱਚਿਆਂ ਨੂੰ ਪਤਾ ਲੱਗਦਾ। ਤੇ ਇਹ ਵੀ ਸਾਲੀ ਦੇ ਵਿਆਹ ਹੋਏ ਨੂੰ ਕਾਫੀ ਸਮਾਂ ਹੋ ਗਿਆ, ਲਗਭਗ 8-10 ਸਾਲ ਹੋਏ, ਸਬੱਬ ਹੀ ਨਹੀਂ ਸੀ ਬਣਿਆ ਉਹਦੇ ਘਰ ਜਾਣ ਦਾ। ਅੱਜ ਛੁੱਟੀ ਦਾ ਫਾਇਦਾ ਲੈ ਰਹੇ ਆਂ। ਵੈਸੇ ਵੀ ਜਦੋਂ ਕਦੇ ਛੁੱਟੀ ਦਾ ਫਾਇਦਾ ਲੈਣਾ ਹੋਵੇ ਤੇ ਰਿਸ਼ਤੇਦਾਰਾਂ ਨੂੰ ਜ਼ਰੂਰ ਮਿਲਣ।